ਤਹਿਤ ਜਿਹੜਾ ਕੈਂਪ ਲੱਗਾ ਹੈ, ਇਹਦੇ ਸੰਬੰਧ ਵਿੱਚ ਕੀ ਕਹਿਣਾ?
ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਸਰਕਾਰ ਦੀ ਹਦਾਇਤਾਂ ਮੁਤਾਬਿਕ ਪਿੰਡਾਂ ਦੇ ਵਿੱਚ ਜਾ ਕੇ ਸਾਰੇ ਪ੍ਰਸ਼ਾਸਨ ਵੱਲੋਂ ਕੈਂਪ ਲਗਾਏ ਜਾ ਰਹੇ ਹੈ, ਜਿਹਦੇ ਵਿੱਚ ਜੋ ਵੱਖ-ਵੱਖ ਵਿਭਾਗ ਦੇ ਮੁਖੀ ਨੇ, ਉਹ ਵੀ ਇਹਨਾਂ ਕੈਂਪਾਂ ਦੇ ਵਿੱਚ ਸ਼ਾਮਿਲ ਹੋਏ ਨੇ। ਇਹਨਾਂ ਕੈਂਪਾਂ ਦਾ ਮੁੱਖ ਉਦੇਸ਼ ਇਹੀ ਹੈ ਕਿ ਅਸੀਂ ਲੋਕਾਂ ਤੱਕ ਪਹੁੰਚ ਕਰੀਏ ਔਰ ਲੋਕਾਂ ਤੱਕ ਪ੍ਰਸ਼ਾਸਨ ਦਾ ਪਹੁੰਚ ਬਣਾ ਕੇ ਜੋ ਉਹਨਾਂ ਦੀ ਸਮੱਸਿਆਵਾਂ ਹੈ, ਉਹਨਾਂ ਦਾ ਫੌਰੀ ਤੌਰ ਤੇ ਹੱਲ ਕਰੀਏ। ਅੱਜ ਦੇ ਇਸ ਕੈਂਪ ਦੇ ਵਿੱਚ ਵੀ ਸਾਨੂੰ ਬਹੁਤ ਵਧੀਆ ਰੁਝਾਨ ਦੇਖਣ ਨੂੰ ਮਿਲਿਆ ਹੈ। ਇੱਥੇ ਦੇ ਅਤੇ ਨਾਲ ਲੱਗਦੇ ਪਿੰਡਾਂ ਦੇ ਲੋਕ ਸਾਡੇ ਕੋਲ ਆਏ ਨੇ, ਉਹਨਾਂ ਦੀ ਕੁਝ ਕੁ ਸਮੱਸਿਆਵਾਂ ਸਾਡੇ ਸਾਹਮਣੇ ਧਿਆਨ ਦੇ ਵਿੱਚ ਆਈਆਂ ਨੇ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦਾ ਫੌਰੀ ਜੋ ਵੀ ਹੱਲ ਬਣਦਾ ਉਹ ਅਸੀਂ ਕਰੀਏ ਜੀ।
ਸਰ, ਇਹ ਕੈਂਪ 'ਚ ਲੋਕਾਂ ਦੀ ਜਿਹੜੀ ਸ਼ਮੂਲੀਅਤ ਬਹੁਤ ਜ਼ਿਆਦਾ ਘੱਟ ਸੀ, ਕਿਤੇ ਨਾ ਕਿਤੇ ਸੂਚਨਾ ਦੀ ਹੋਤ ਰਹਿ ਗਈ।
ਦੇਖੋ ਜੀ, ਵੈਸੇ ਤਾਂ ਸਾਡੀ ਕੋਸ਼ਿਸ਼ ਰਹਿੰਦੀ ਔਰ ਤੁਹਾਡੇ ਰਾਹੀਂ ਵੀ ਮੇਰੀ ਅਪੀਲ ਹੈ ਕਿ ਵੱਧ ਤੋਂ ਵੱਧ ਇਹਨਾਂ ਕੈਂਪਾਂ ਦੇ ਵਿੱਚ ਸ਼ਮੂਲੀਅਤ ਕੀਤੀ ਜਾਵੇ, ਤਾਂ ਕਿ ਜੋ ਇਹਨਾਂ ਕੈਂਪਾਂ ਦਾ ਲਾਭ ਹੈ ਔਰ ਜੋ ਮੁੱਖ ਉਦੇਸ਼ ਹੈ, ਉਹ ਲੋਕਾਂ ਤੱਕ ਪਹੁੰਚਣ ਦਾ ਹੈ। ਤਾਂ ਮੇਰੀ ਇਹੀ ਤੁਹਾਡੇ ਰਾਹੀਂ ਵੀ ਇਹੀ ਅਪੀਲ ਹੈ ਕਿ ਮੈਕਸੀਮਮ ਜੋ ਲੋਕ ਹੈ, ਇਹਨਾਂ ਕੈਂਪਾਂ ਦੇ ਵਿੱਚ ਆਉਣ ਔਰ ਜੋ ਵੀ ਉਹਨਾਂ ਦੀ ਸਮੱਸਿਆਵਾਂ ਹੈ ਔਰ ਜੋ ਪ੍ਰਸ਼ਾਸਨ ਵੱਲੋਂ ਹੱਲ ਕੀਤੀ ਜਾ ਸਕਦੀ ਹੈ, ਅਸੀਂ ਪੁਰਜ਼ੋਰ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਹੱਲ ਹੋਏ ਜੀ।
ਸ਼ੁਕਰੀਆ।
ਜਿੱਦਾਂ ਕੁਝ ਲੋਕ ਕਹਿ ਰਹੇ ਸੀ ਵੀ ਲੋਕਾਂ ਨੂੰ ਇਹਦੇ ਬਾਰੇ ਬਾਹਲੀ ਜ਼ਿਆਦਾ ਜਾਣਕਾਰੀ ਨਹੀਂ ਮਿਲੀ, ਸਿਰਫ ਰਾਤ ਹੀ ਕਈਆਂ ਨੂੰ ਪਤਾ ਲੱਗਾ। ਜਿੱਦਾਂ ਦੇ ਇਦਾਂ ਦੇ ਕੈਂਪ ਖੜੇ ਟਾਈਮ ਤੇ ਅਰੇਂਜ ਕੀਤੇ ਜਾਂਦੇ ਜਾਂ ਕਾਫੀ ਸਮਾਂ ਪਹਿਲਾਂ ਕੀਤੇ ਜਾਂਦੇ ਆ?
ਜਿਹੜੀ ਅਗਾਊਂ ਸੂਚਨਾ ਦੇਣੀ ਚਾਹੀਦੀ ਹੈ ਲੋਕਾਂ ਨੂੰ।
ਨਹੀਂ ਜੀ, ਸਮੇਂ ਸਿਰ ਅਰੇਂਜ ਕੀਤੇ ਜਾਂਦੇ ਨੇ। ਬਕਾਇਦਾ ਅਸੀਂ ਸ਼ਡਿਊਲ ਕੱਢਿਆ ਔਰ ਅਸੀਂ ਤਕਰੀਬਨ ਮਹੀਨੇ ਦਾ ਸ਼ਡਿਊਲ ਆਲਰੇਡੀ ਐਡਵਾਂਸ ਦੇ ਵਿੱਚ ਕੱਢ ਦਿੱਤਾ, ਤਾਂ ਕਿ ਲੋਕਾਂ ਨੂੰ ਇਸ ਬਾਰੇ ਪੂਰੀ ਜਾਣਕਾਰੀ ਹੋਏ ਔਰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉਹ ਇਹਨਾਂ ਕੈਂਪਾਂ ਦੇ ਵਿੱਚ ਸ਼ਮੂਲੀਅਤ ਕਰਨ।
ਸਿੰਘ ਭੁੱਲਰ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ, ਸੇਵਾ ਕਮੇਟੀ ਡਿਸਟ੍ਰਿਕਟ ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਡੀਸੀ ਸਾਹਿਬ ਨੇ ਸੰਗਤ ਦਰਸ਼ਨ ਪ੍ਰੋਗਰਾਮ ਲਾਇਆ ਸੀ। ਅਸੀਂ ਲੋਕਲ ਮੰਗਾਂ ਨੂੰ ਲੈ ਕੇ ਅੱਜ ਮੰਗ ਪੱਤਰ ਦਿੱਤਾ। ਤੁਸੀਂ ਬੰਨ ਦੀ ਮੰਗ ਆ, ਹੋਰ ਲੋਕਾਂ ਦੇ ਮੁਆਵਜ਼ੇ ਦੀ ਮੰਗ ਆ, ਹੋਰ ਜਿਹੜੀਆਂ ਲੋਕਲ ਮੰਗਾਂ ਸਾਰੀਆਂ ਰੱਖੀਆਂ ਕਿ ਬਹੁਤ ਸਾਰੇ ਥਾਵਾਂ ਤੇ ਲਿਖਾਈ ਖਰਾਬ ਹੁੰਦੀ ਫਿਰਦੀ ਹੈ, ਅਸਲੀਅਤ ਨੂੰ ਕੋਈ ਫੜਦਾ ਨਹੀਂ ਹੈ, ਉੱਦਾਂ ਹੀ ਖਾਨਾ ਪੂਰਤੀ ਕਰਕੇ ਪੈਸੇ ਪੂਸੇ ਲੈ ਕੇ ਕਈ ਵਾਰੀ ਗਲਤ ਬਹੁਤ ਸਾਰੇ ਕੰਮ ਹੁੰਦੇ ਆ, ਲੋਕ ਰੁਲਦੇ ਰਹਿ ਜਾਂਦੇ ਆ। ਉਹਦੇ ਸੰਬੰਧ 'ਚ ਹੀ ਇਹ ਸੰਗਤ ਦਰਸ਼ਨ ਆ ਸਭ ਲੋ, ਇਹ ਕਾਗਜ਼ੀ ਪੱਤਰੀ ਸਾਰਾ ਕੁਝ ਲੈ ਜਾਣਾ, ਲੋਕਾਂ ਰਹਿ ਜਾਣੀਆਂ ਫਾਈਲਾਂ, ਫਿਰ ਰੁਲਦੀਆਂ ਰਹਿ ਜਾਣੀਆਂ, ਕਿਉਂਕਿ ਅੱਗੇ ਵੀ ਸੰਗਤ ਦਰਸ਼ਨ ਬਹੁਤ ਸਾਰੀਆਂ ਸਰਕਾਰਾਂ ਨੇ ਲਾਏ, ਇਹਦਾ ਕੋਈ ਫਾਇਦਾ ਨਹੀਂ ਜੇ ਦਫ਼ਤਰਾਂ 'ਚ ਹੀ ਬੰਦੇ ਹੈ ਨਹੀਂ। ਕਿ ਜਦੋਂ ਕਿਤੇ ਕਿਸੇ ਵੀ ਦਫ਼ਤਰ 'ਚ ਜਾ ਕੇ ਫਿਰ ਮੰਗ ਪੱਤਰ ਦਿੰਦੇ ਆ, ਉੱਥੇ ਕਹਿੰਦੇ ਆ ਉਹਨਾਂ ਨੂੰ ਕੋਈ ਕੰਮ ਕਹਿੰਦੇ ਆ, ਕਹਿੰਦੇ ਸਾਡੇ ਕੋਲ ਬੰਦੇ ਹੀ ਹੈ ਨਹੀਂ, ਮੁਲਾਜ਼ਮ ਹੀ ਦੋ ਆ। ਆ SHO ਕਹਿਣ ਡਿਆ ਮੇਰੇ ਤਾਂ ਦੋ ਹੀ ਮੁਲਾਜ਼ਮ ਆ। ਜੇ ਹਾਈ ਕੋਰਟ ਚੱਲ ਜਾਏ ਫਿਰ ਦੋ ਰਹਿ ਜਾਣੇ ਰਹਿ ਜਾਂਦੇ, ਤੀਜਾ ਚਲੇ ਜਾਂਦਾ। ਇਸ ਕਰਕੇ ਸਰਕਾਰਾਂ ਨੂੰ ਇਸ ਵੇਲੇ ਬੇਰੁਜ਼ਗਾਰੀ ਬਹੁਤ ਵੱਡੇ ਪੱਧਰ 'ਤੇ ਆ, ਉਹ ਵੀ ਹੱਲ ਕਰਨਾ ਚਾਹੀਦਾ, ਰੱਖਣੇ ਚਾਹੀਦੇ ਆ। ਆਪ ਤੁਸੀਂ ਬੰਨ ਹੈ ਜਿਹਦੀ ਵੱਡੀ ਸਮੱਸਿਆ ਹੈ, 10 ਸਾਲਾਂ ਤੋਂ ਰਿਪੇਅਰ ਨਹੀਂ ਹੋਈ।
ਬਾਰ-ਬਾਰ ਖੁਰਦੇ ਅੱਗੇ ਬੇਲਦਾਰ ਰੱਖੇ ਹੁੰਦੇ ਸੀ ਲਗਾਤਾਰ, ਜਿੱਥੇ ਕਿਤੇ ਖਾਲਾ ਖੁਲਾ ਡੰਗਰ ਖਰਾਬ ਕਰ ਦਿੰਦੇ ਉੱਥੇ ਲਾਉਂਦੇ ਹੁੰਦੇ ਸੀ, ਹੁਣ ਲੱਗਦੀ ਨਹੀਂ ਹੈ। ਬੰਨ ਜਦੋਂ ਪਿਛਲੇ ਸਾਲ ਹੜ੍ਹ ਆਏ ਆ, ਲੋਕਾਂ ਦੇ ਸਹਿਯੋਗ ਨਾਲ ਵੱਜ ਗਏ, ਬਾਬਿਆਂ ਨੇ ਦੇ ਨਾਲ ਹੋ ਕੇ ਬਣਾ ਤੇ ਸਰਕਾਰ ਦਾ ਕੋਈ ਧਿਆਨ ਨਹੀਂ ਹੈ। ਅੱਜ ਵੀ ਖਬਰਾਂ ਆਈ ਜਾਂਦੀਆਂ, ਹੜ੍ਹ ਦਾ ਦਿਨ ਆ ਗਏ, ਮੀਂਹ ਦੇ ਦਿਨ ਆ, ਪਰ ਜੇਬੀਸੀਆਂ ਖੜੀਆਂ ਕਰਕੇ ਤੇਲ ਫੂਕ ਕਾਗਜ਼ਾਂ ਪੂਰਤੀ ਕਰਕੇ ਕਰ ਜਾਂਦੇ, ਕਿਤੇ ਨਾਲੇ ਦੀ ਕਿਸੇ ਦੀ ਸਫਾਈ ਨਹੀਂ ਹੈ ਹੋਈ। ਸਰਕਾਰ ਕਹੀ ਜਾਂਦੀ ਬਿਆਨ ਮੁਕੰਮਲ ਪ੍ਰਬੰਧ ਹੋ ਗਏ। ਜਦੋਂ ਲੋਕ ਰੁੜਦੇ ਹੁੰਦੇ ਫਿਰ ਕਿਸ਼ਤੀਆਂ ਲੈਂਦੇ ਹੁੰਦੇ, ਉਦੋਂ ਮੁਕੰਮਲ ਪ੍ਰਬੰਧ ਪਹਿਲੇ ਮੀਂਹ ਜਾਂ ਰੁੜ ਜਾਂਦੇ, ਬਹੁਤ ਸਾਰੇ ਥਾਵਾਂ 'ਤੇ ਹੋਇਆ ਵੀ ਆ। ਇਸ ਕਰਕੇ ਇਹ ਸਮੱਸਿਆਵਾਂ ਬਹੁਤ ਹੈਗੀਆਂ। ਜਦੋਂ ਵੀ ਕੋਈ ਸਰਕਾਰ ਆਉਂਦੀ ਹੈ, ਸਾਰੀਆਂ ਆਪਣੀਆਂ ਗੱਲਾਂ ਤੇ ਕਰੀ ਜਾਂਦੀ ਆ ਵੀ ਲੋਕਲ ਗਰਾਊਂਡ ਪੱਧਰ ਤੇ ਉਹ ਕੰਮ ਨਹੀਂ ਹੈ। ਬਦਲਾਅ ਵਾਲੀ ਸਰਕਾਰ ਦਾ ਵੀ ਕੋਈ ਉਹ ਪ੍ਰਬੰਧ ਨਹੀਂ ਹੈ। ਕਈ ਬਹੁਤ ਕੁਛ ਆਉਂਦੇ ਆ, ਲੋਕ ਅਜੇ ਵੀ ਉੱਦਾਂ ਹੀ ਧੱਕੇ ਖਾਈ ਜਾਂਦੇ। ਅੱਗੇ ਕੋਈ ਪੈਸੇ ਦੇ ਕੇ ਕਰਾ ਲੈਂਦਾ, ਹੁਣ ਜੇ ਉਹ ਹੈ ਨਹੀਂ ਤਾਂ ਅੱਗੇ ਨੂੰ ਜ਼ਿਆਦਾ ਰਿਸ਼ਵਤ ਸ਼ੁਰੂ ਹੋ ਗਈ ਆ, ਜ਼ਿਆਦਾ ਸਭ ਕੁਝ ਹੋ ਗਿਆ, ਗਰਾਊਂਡ ਤੇ ਨਹੀਂ ਹੈ। ਉਹ ਵੀਡੀਓ 'ਚ ਹੈ ਉੱਥੇ, ਉਹ ਫੇਸਬੁੱਕਾਂ ਤੇ ਹੈ, ਦੂਜਾ ਤੀਜਾ ਹੈਗਾ, ਪਰ ਜੇ ਗਰਾਊਂਡ ਪੱਧਰ ਤੇ ਕੰਮ ਹੁੰਦਾ ਫੇਰ ਇਹਨਾਂ ਦੇ 3 ਹੀ ਨਹੀਂ ਸੀ ਐਮਪੀ ਬਣਨੇ, ਫਿਰ 13 ਚੋਂ ਫਿਰ 7 ਨਹੀਂ ਸੀ ਕਾਂਗਰਸ ਦੇ ਬਣਨੇ, ਕਿਉਂਕਿ ਲੋਕ ਨੂੰ ਹੋਰ ਜਦੋਂ ਕੋਈ ਮਿਸ਼ਨ ਨਹੀਂ ਦੇਖਿਆ, ਉੱਤੇ ਵੀ ਮੋਦੀ ਖਰਾਬ ਸੀ, ਲੋਕ ਕਹਿੰਦੇ ਜਿਹੜਾ ਜਿੱਤਣ ਵਾਲਾ ਉਹਨੂੰ ਪਾਓ ਵੋਟ, ਉਹ ਦੀਦਾ ਸੀ ਵੀ ਉਹਨਾਂ ਜਿੱਤਣਾ, ਉਹਨਾਂ ਨੂੰ ਪਾਤੀਆਂ ਲੋਕਾਂ ਨੇ ਵੋਟਾਂ। ਜਿਹੜੇ ਨਹੀਂ ਵੀ ਵੋਟਾਂ ਕਾਂਗਰਸ ਨੂੰ ਪਾਉਂਦੇ ਉਹਨੂੰ ਵੀ ਪਾਉਣੀਆਂ ਪਈਆਂ ਵੀ ਜਿੱਤਣ ਵਾਲੇ ਨੂੰ ਪਾ ਦਿਓ ਕਿ ਮੋਦੀ ਨੂੰ ਤਾਂ ਹਰਾਉਣਾ ਹੀ ਆ ਨਾ। ਇਹ ਸਮੱਸਿਆ ਵਾ। ਜੇ ਲੋਕ ਇਹ ਜਿਹੜੇ ਆ ਬਦਲਾਅ ਵਾਲੇ ਆ, ਜੇ ਕਿਤੇ ਗਰਾਊਂਡ ਪੱਧਰ ਤੇ ਆ ਕੇ ਕੰਮ ਕਰਨ, ਵੇਖਣ, ਅਫਸਰਾਂ ਨੂੰ ਲਾਉਣ ਤੋੜਨ, ਤੇ ਲੋਕਾਂ ਦੇ ਮਸਲੇ ਬਹੁਤ ਸਾਰੇ ਹੱਲ ਹੋ ਸਕਦੇ ਆ। ਬਹੁਤ ਛੋਟੇ ਛੋਟੇ ਮਾਮਲੇ ਹੁੰਦੇ ਲੋਕਾਂ ਦੇ, ਬਹੁਤ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ, ਬਹੁਤ ਵੱਡੀਆਂ ਨਹੀਂ ਹੁੰਦੀਆਂ। ਇਸ ਕਰਕੇ ਬੇਨਤੀ ਅਫਸਰਾਂ ਨੂੰ ਵੀ ਉਹਨਾਂ ਨੂੰ ਕਰਦੇ ਆ ਤੇ ਸਰਕਾਰਾਂ ਨੂੰ ਵੀ ਕਹਿੰਦੇ ਆ ਵੀ ਗਰਾਊਂਡ ਪੱਧਰ ਤੇ ਲੋਕਾਂ ਦਾ ਕੰਮ ਕਰੋ। ਜੇ ਬਦਲਾਅ ਆ ਤੇ ਲੋਕਾਂ ਦੇ ਅਰੇ ਅਫਸਰ ਵੀ ਆਪਣੇ ਆਪ ਨੂੰ ਅਫਸਰ ਕਹਾਉਣਾ ਚਾਹੁੰਦੇ ਆ, ਇਹ ਪਬਲਿਕ ਸਰਵੈਂਟ ਹੈ, ਇਹ ਸੇਵਾਦਾਰ ਆ ਲੋਕਾਂ ਦੇ, ਪਬਲਿਕ ਦੇ ਕਮਾਈ ਚੋਂ ਤਨਖਾਹਾਂ ਲੈਂਦੇ ਆ। ਫੇਰ ਤੋਂ ਤਕਾਲਾਂ ਤੱਕ ਜਿਹੜੀ ਚੀਜ਼ ਸਾਰੇ ਹਰ ਇੱਕ ਤੇ ਟੈਕਸ ਆ, ਜਿਹਦੇ ਨਿਗੂਣੀ ਨਾਲ ਨਿਗੂਣੀ ਚੀਜ਼ ਤੇ ਟੈਕਸ ਆ, ਉਹ ਆ ਸਰਕਾਰੀ ਖਜ਼ਾਨਾ, ਉਹ ਤੋਂ ਤਨਖਾਹਾਂ ਲੈਂਦੇ ਆ। ਪਰ ਸਾਰੇ ਹੀ ਪੀਐਮ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਸਾਰੇ ਅਫਸਰ ਖਵਾ ਕੇ ਰਾਜੀ ਆ। ਕੋਈ ਡਾਕਟਰ ਆ, ਮੈਡੀਕਲ ਅਫਸਰ ਖਾ ਕੇ ਰਾਜੀ ਆ, ਕੋਈ ਆਪਣੀ ਸੇਵਾਦਾਰ ਖਵਾ ਕੇ ਰਾਜੀ ਨਹੀਂ ਹੈ। ਇਸ ਕਰਕੇ ਇਹ ਜਿਹੜਾ ਘੁਣ ਲੱਗਾ ਹੋਇਆ, ਇਹ ਘੁਣ ਜਿਹੜਾ ਕੋਹੜ ਆ, ਇਹ ਹੀ ਸਾਰੀਆਂ ਸਮੱਸਿਆ ਦੀ ਜੜ੍ਹ ਆ। ਇਹ ਸਾਡੀ ਸਿਆਸਤ ਤੋਂ ਇਸ ਕਰਕੇ ਬੇਨਤੀ ਹੈ, ਇਸ ਕਰਕੇ ਜਥੇਬੰਦੀਆਂ ਵੀ ਤਾਂ ਹੀ ਸਰਸਤਾ ਵਾ ਲੋਕਾਂ ਨੂੰ। ਹੁਣ ਜਥੇਬੰਦੀਆਂ ਦੇ ਵਿਸ਼ਵਾਸ ਆ ਕਿਸਾਨ ਕੋਲ ਵੇਖ ਕੇ ਕਿ ਇਹ ਲੋਕ ਉੱਦਾਂ ਦੇ ਨਹੀਂ ਹੈ ਜਿੱਦਾਂ ਦੇ ਸਿਆਸੀ ਲੋਕ ਹੈ। ਇਹ ਲੋਕ ਲੋਕਾਂ ਦੀ ਗਰਾਊਂਡ ਪੱਧਰ ਤੇ ਮਦਦ ਕਰਦੇ ਆ, ਜਿੱਥੇ ਜਿੱਥੇ ਕੋਈ ਗੱਲ ਹੋਈ ਉੱਦਾਂ ਦੇ ਕਰਦੇ ਆ। ਇਸ ਕਰਕੇ ਲੋਕਾਂ ਦੀ ਆਸ ਜਥੇਬੰਦੀਆਂ ਤੇ ਆ। ਇਸ ਕਰਕੇ ਜਥੇਬੰਦੀਆਂ ਦੇ ਅੱਜ ਆਏ ਆ, ਕਿਸੇ ਪ੍ਰਬੰਧਕ ਨੇ ਪ੍ਰਬੰਧ ਨਹੀਂ ਕੀਤਾ ਉੱਥੇ ਬਹਿਣ ਦਾ ਕਿਸੇ ਨੂੰ। ਘੰਟਾ ਖੜੇ ਰਹੇ ਆ, ਡੀਸੀ ਸਾਹਿਬ ਨੂੰ ਉਡੀਕਦੇ ਰਹੇ ਆ, ਪਰ ਅਸੀਂ ਖੜੇ ਖੜੇ ਉੱਥੋਂ ਮੰਗ ਪੱਤਰ ਦੇ ਕੇ ਆ ਗਏ, ਉਹਨਾਂ ਦੇ ਧਿਆਨ 'ਚ ਵੀ ਲਿਆਂਦਾ।
ਅੱਜ ਦੇ ਕੈਂਪ ਸੰਬੰਧੀ ਤੁਸੀਂ ਜਾਣਕਾਰੀ ਦਿਓ।
ਦੇਖੋ ਜੀ, ਇਹ ਪ੍ਰੋਮਿਸ ਸੀਗਾ। ਅੱਗੇ ਵੀ ਆਪਾਂ ਜਦੋਂ ਇਲੈਕਸ਼ਨ ਚੱਲਦੇ ਸੀਗੇ, ਉਦੋਂ ਵੀ ਅਸੀਂ ਕਹਿੰਦੇ ਰਹੇ ਕਿ ਜਿਹੜੇ ਲਾਸਟ ਕੈਂਪ ਲੱਗੇ ਸੀਗੇ, ਉਹ ਸਟਾਰਟਿੰਗ ਸੀਗੀ। ਸੋ ਇਹ ਇਸ ਗੱਲ ਦਾ ਜਿੰਦਾ ਜਾਗਦਾ ਪ੍ਰੂਫ ਆ। ਇਹ ਕੈਂਪ ਜਿਹੜਾ ਆ, ਹੁਣ ਕੋਈ ਚੋਣਾਂ ਤੇ ਹੈ ਨਹੀਂ, ਤੇ ਚੋਣਾਂ ਤੋਂ ਬਾਅਦ ਜਿਹੜਾ ਆ ਸਰਕਾਰ ਜਿਹੜੀ ਲੋਕਾਂ ਪ੍ਰਤੀ ਜਿਹੜੀ ਉਹਨਾਂ ਦੀ ਇੰਟੈਂਟ ਆ, ਜਿਹੜਾ ਉਹਨਾਂ ਪ੍ਰਤੀ ਜਿਹੜਾ ਵੈਲਫੇਅਰ ਆ, ਜਿਹੜੇ ਉਹਨਾਂ ਲਈ ਕੰਮ ਕਰਨਾ ਚਾਹੁੰਦੀ, ਉਹ ਕਲੀਅਰ ਸਾਫ਼ ਤੌਰ ਤੇ ਦਿਖਦਾ ਆ। ਕੈਂਪ ਉਹਦਾ ਰਿਜ਼ਲਟ ਹੈ।